ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਆ ਜੀ ਤੁਹਾਡਾ Sandhu Dairy Farming ਦੇ ਵਿੱਚ ਸੱਜਣੋ। ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਸੱਜਣੋ, ਐਡਰੈਸ ਇੱਕ ਵਾਰੀ ਇਸ ਨਗਰ ਦਾ ਨੋਟ ਕਰ ਲਿਓ। ਪਿੰਡ ਝਾਮਕੇ ਖੁਰਦ ਆ ਗਿਆ ਸੱਜਣੋ, ਤਹਿਸੀਲ ਤੇ ਜ਼ਿਲ੍ਹੇ ਦੀ ਗੱਲ ਕਰੀਏ ਤਾਂ ਸ਼੍ਰੀ ਤਰਨਤਾਰਨ ਸਾਹਿਬ ਆ ਗਿਆ। ਤੇ ਪ੍ਰਤਾਪ ਸ਼ਾਹ ਨੂੰ ਮਿਲਾਉਣ ਲੱਗੇ ਆ ਤੁਹਾਨੂੰ ਝਾਮਕੇ ਖੁਰਦ ਵਾਲੇ ਭਰਾ ਨੂੰ। ਸੱਤ ਅੱਠ ਐਨੀਮਲ ਵਿਕਰੀ ਵਾਲੇ ਰਹਿਣਗੇ ਇਸ ਵੀਡੀਓ ਦੇ ਵਿੱਚ, ਬਾਕੀ ਦੋ ਕਮਈਆਂ ਵੀਰ ਦੀਆਂ ਲਈਆਂ, ਉਹ ਹਜੇ ਆਉਂਦੀਆਂ ਪਈਆਂ। ਉਹ ਜੇ ਕੋਈ ਭੈਣ ਭਰਾ ਖਰੀਦਣੀਆਂ ਚਾਹੀਆਂ, ਵੇਖਣੀਆਂ ਚਾਹਿਆ ਤਾਂ WhatsApp ਤੇ ਵੀ ਮੰਗਾ ਲਿਓ, ਤਾਂ ਵੀ ਕੋਈ ਟੈਨਸ਼ਨ ਨਹੀਂ। ਦੋ ਵਹਿੜਾਂ ਗਾਵਾਂ ਵੀਰ ਕੋਲੇ ਤੇ ਮੰਨ ਲਓ ਵੀ ਪੰਜ ਕ ਝੋਟੀਆਂ ਮੱਝਾਂ। ਇਹਨਾਂ ਦਾ ਲੇਖਾ ਜੋਖਾ ਪੁੱਛਦੇ ਆ, ਜਿਹੜੀ ਪਸੰਦ ਆ ਗਈ ਕਰਕੇ ਤਸੱਲੀ ਖਰੀਦਦਾਰੀ ਕਰ ਲਿਓ ਵੀ ਤੁਹਾਡਾ ਧੰਨਵਾਦ। ਇੱਕ ਬੂਰੀ ਵੀ ਰਹੂਗੀ, ਇੱਕ ਨੀਲੀ ਵੀ ਰਹੂਗੀ ਤੇ ਆਹ ਝੋਟੀ ਵੀ ਮੋਹਰਾ ਦੀ ਚੰਗੀ ਝੋਟੀ ਆ ਸੱਜਣੋ। ਬੜਾ ਸਰੀਰਕ ਢਾਂਚਾ ਸੋਹਣਾ ਕਰਮਾਂ ਵਾਲੀ ਦਾ ਤੇ ਚੰਗੀ ਜੰਮੀ ਪਲੀ ਆ। ਪ੍ਰਤਾਪ ਸ਼ਾਹ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ ਮਹਾਰਾਜ।
ਹੋਰ ਸੁਣਾਓ, ਚੜ੍ਹਦੀ ਕਲਾ?
ਵਧੀਆ ਵਧੀਆ, ਚੜ੍ਹਦੀ ਕਲਾ ਜੀ। Sandhu Dairy Farm ਵੇਖਣ ਵਾਲੇ ਸਾਰੇ ਭੈਣ ਭਰਾਵਾਂ ਨੂੰ ਆਪਣੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।
ਧੰਨਵਾਦ ਵੀਰੇ, ਧੰਨਵਾਦ। ਤੇ ਪ੍ਰਤਾਪ ਸ਼ਾਹ, ਆਪਣਾ ਐਡਰੈਸ
ਐਡਰੈਸ ਜੀ ਪਿੰਡ ਝਾਮਕੇ ਖੁਰਦ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਵੀ ਤਰਨਤਾਰਨ, ਨਾਮ ਜੇ ਪ੍ਰਤਾਪ ਸਿੰਘ ਸ਼ਾਹ, ਫੋਨ ਨੰਬਰ ਜੇ ਸੱਤਰ ਅੱਠ ਉਨਾਸੀ ਜ਼ੀਰੋ ਗਿਆਰਾਂ ਸਤਾਈ, ਸੱਤਰ ਅੱਠ ਉਨਾਸੀ ਜ਼ੀਰੋ ਗਿਆਰਾਂ ਸਤਾਈ।
ਇਹਦੇ ਤੇ ਕਰੇ ਸੰਪਰਕ।
ਹਾਂਜੀ ਹਾਂਜੀ, WhatsApp ਵੀ ਚੱਲਦਾ ਜੀ।
ਤੇ ਹੁਣ ਕਿੰਨੇ ਜਾਨਵਰ ਵਿਖਾ ਦਈਏ?
ਜਾਨਵਰ ਤੇ ਬਈ ਹੈਗੇ ਸੀ ਅੱਠ ਦਸ, ਵਿੱਚੋਂ ਕੋ ਵੇਗੇ ਆ, ਕੋਈ ਇੱਕ ਦੋ ਡੰਗਰ ਆਉਣ ਵਾਲੇ ਆ।
ਆ ਪਾਸੇ ਕਰਤੀਆਂ ਹਨਾ ਵਿੱਚੋਂ ਦੋ ਤਿੰਨ ਮਈਆਂ ਜਿਹੜੀਆਂ ਵੈਗੀਆਂ।
ਹਾਂਜੀ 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 ਡੰਗਰ ਹੋਣਗੇ ਜੀ ਆਪਣੇ ਤੋਂ ਸਾਰੇ ਭਾਅ ਹੋਇਆ ਕਰਨੇ ਹੁਣ ਗੁਰੂ ਦੀ ਕਿਰਪਾ ਨਾਲ।
ਠੀਕ ਆ, ਠੀਕ ਠੀਕ ਆ।
ਮਈ ਹੈਗੀ ਆ ਪੰਤਾਲੀ ਤੋਂ ਲੈ ਕੇ ਪਝੱਤਰ ਤੀਕਰ ਅੱਜ।
ਅੱਜ ਪੰਤਾਲੀ ਤੋਂ ਲੈ ਕੇ ਪਝੱਤਰ ਤੀਕ।
ਹਾਂ, ਤੇ ਦੁੱਧ ਦੀ ਗੱਲ ਪਝੱਤਰ, ਤੇ ਦੁੱਧ ਦੀ ਗੱਲ ਕਰੀਏ ਤੇ ਛੇ ਲੀਟਰ ਤੋਂ ਲੈ ਕੇ ਤੇ ਨੌ ਦਸ ਲੀਟਰ ਤੀਕਰ।
ਓਕੇ, ਠੀਕ ਆ।
ਹਾਂਜੀ, ਬੱਚੇ ਵਾਲੀ ਵੀ, ਬੱਚੇ ਤੋਂ ਬਿਨਾਂ ਵੀ ਸਾਰਾ।
ਤੇ ਪ੍ਰਤਾਪ ਸ਼ਾਹ, ਅੱਛਾ ਹਾਂ, ਬੱਚੇ ਵਾਲੀਆਂ ਵੀ ਹੈਗੀਆਂ ਸੀ ਨਾ ਅੱਜ।
ਹਾਂਜੀ ਹਾਂਜੀ
ਇੱਕ ਬੱਚੇ ਵਾਲੀ ਵੈਗੀ।
ਹਾਂਜੀ, ਇੱਕ ਵਿਕੀ ਆ ਜੀ, ਆ ਦੋ ਨਾਲ ਵਿਕੇ।
ਓਕੇ, ਆ ਜਿਹੜੀਆਂ ਕਰਤੀਆਂ ਇੱਧਰ ਹੀ ਵੈਗੀਆਂ।
ਹਾਂਜੀ ਹਾਂਜੀ
ਠੀਕ ਆ। ਤੇ ਪ੍ਰਤਾਪ ਸ਼ਾਹ, ਇਹਦੇ ਤੋਂ ਸ਼ੁਰੂ ਕਰੀਏ ਫਿਰ।
ਹਾਂਜੀ, ਇਹਦੇ ਤੋਂ ਹੀ ਕਰ ਲਓ।
ਇਹਦਾ ਕੀ ਹਿਸਾਬ ਕਿਤਾਬ ਆ? ਕੱਢ ਬਾਹਰ ਇਹਨੂੰ ਨਾਲੇ।
ਇਹ ਭਾਜੀ ਸੂਆ ਉਹਨਾਂ ਦੇ ਕਹਿਣ ਮੁਤਾਬਕ ਦੂਜਾ, ਬਾਕੀ ਭੈਣ ਭਰਾਵਾਂ ਦੀ ਗਾਲੀ ਆ,
ਠੀਕ ਆ, ਹਾਂ, ਅਗਲਾ ਆਪਦੀ ਸਮਝ ਲਾਵੇ।
ਸਮਝ ਵੇਖ ਕੇ ਭਾਵੇਂ ਕੋਈ ਦਸਵੇਂ ਸੂਏ ਲਾਏ, ਆਪਣੀਆਂ ਗੱਲਾਂ ਸਿੱਧੀਆਂ।
ਠੀਕ ਆ। ਨਹੀਂ ਨਹੀਂ, ਸਿਆਣੀ ਗੱਲ, ਲੈਣਾ ਤਾਂ ਹਜ਼ਾਰ ਪੰਦਰਾਂ ਸੌ ਹੀ ਆ।
ਬਸ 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 ਬਸ।
ਓਕੇ,
ਤੇ ਸੂਈ ਨੂੰ ਹੋਏ ਜੇ ਕੋਈ ਸਾਢੇ ਤਿੰਨ ਚਾਰ ਮਹੀਨੇ, ਬਣੀ ਸੌਰੀ ਵੀ ਆ ਉਹਨਾਂ ਦੇ ਕਹਿਣ ਮੁਤਾਬਕ, ਪਰ ਆਪਣੀ ਕੋਈ ਗਰੰਟੀ ਨਹੀਂ, ਆਪਾਂ ਦੁੱਧ ਦੇ ਹਿਸਾਬ ਨਾਲ ਵੇਚਦੇ ਆ।
ਠੀਕ ਆ।
ਦੁੱਧ ਸੱਤ ਲੀਟਰ ਹੋਊਗਾ।
ਸੱਤ ਲੀਟਰ ਦੁੱਧ ਹੈਗਾ।
ਹਾਂਜੀ ਹਾਂਜੀ,
ਓਕੇ,
ਪੂਰੀ ਵੱਡੀ ਮੈਂ।
ਵੱਡੀ ਆ, ਨਿੱਗਰ ਨੁੱਗਰ ਚੰਗੀ, ਜੇ ਕੋਈ ਤਿਆਰ ਕਰ ਲਵੇ ਤੇ ਚੰਗੀ ਮੈਂ ਆ, ਗਵਾਉਣ ਵਾਲੀ ਨਹੀਂ।
ਹਾਂਜੀ ਹਾਂਜੀ, ਜਿਆਦਾ ਨਹੀਂ ਤੇ ਚਲੋ ਇਹਦੀ ਸੱਜਣ ਮੈਂ ਮੇਰੇ ਹਿਸਾਬ ਨਾਲ ਇੱਕ ਪੈਂਤੀ ਚਾਲੀ ਦੀ ਹੋਣੀ ਆ।
ਵਾਕਿਆ ਹੀ ਕੋਈ ਸ਼ੱਕ ਨਹੀਂ, ਸਾਫ ਸੂਫ ਚੰਗੀ ਆ।
ਹਾਂਜੀ ਹਾਂਜੀ,
ਓਕੇ। ਤੇ ਮਿਲਦੀ ਪ੍ਰਤਾਪ ਸ਼ਾਹ ਪਹਾੜੇ ਤੇ ਹੀ?
ਪਹਾੜੇ ਤੇ ਮਿਲਦੀ ਹੈ ਜੀ,
ਓਕੇ। ਬਾਕੀ ਚੋ ਕੇ ਲੈਣਾ ਤੂੰ,
ਆਪਾਂ ਚੋ ਕੇ ਲੈਣੇ ਆ ਜੀ।
ਹਨਾ
ਆਪਣੀ ਇਹੋ ਬੇਨਤੀ ਅਗਲੇ ਨੂੰ ਵੀ ਚੋ ਕੇ ਖੜੇ ਆਪਣੇ ਕੋਲ।
ਹਨਾ,
ਹਾਂ, ਆਪਾਂ ਨੇ ਉਦਾਂ ਲਵੇ ਨਾ, ਆਪਣੇ ਘਰੇ ਆਵੇ।
ਤਸੱਲੀ ਕਰ ਲੈ।
ਹਾਂਜੀ ਹਾਂਜੀ।
ਇਹਦਾ ਕੀ ਰੇਟ ਰਹੂਗਾ ਸ਼ਾਹ?
ਰੇਟ ਬਾਈ ਛੋਟਾ ਹੀ ਆ ਬਿਲਕੁਲ।
ਓਕੇ,
ਰੇਟ ਆਪਾਂ ਕਰਨ ਨੂੰ ਭਾਵੇਂ ਇਹਦਾ ਸੱਤਰ ਪਝੱਤਰ ਵੀ ਕਰੀ ਜਾਈਏ, ਕੋਈ ਫਾਇਦਾ ਨਹੀਂ ਹੈਗਾ ਜ਼ਿਆਦਾ ਰੇਟ ਕਰਨ ਦਾ, ਤੇ ਮੁੱਲ ਜੋ ਮਰਜ਼ੀ ਕਰੀਏ।
ਠੀਕ ਆ।
ਇਹਦੀ ਆਪਾਂ ਪੂਰੇ ਤਰੇਹਠ ਹਜ਼ਾਰ ਦੇ ਵਿੱਚ ਪਹੁੰਚ ਕਰਨੀ ਹੈ।
ਤਰੇਹਠ ਹਜ਼ਾਰ ਦੀ।
ਗੱਡੀ ਆਪਦੀ ਲੈ ਆਵੇ, ਪੂਰੇ ਸੱਠ ਹਜ਼ਾਰ ਦੀ ਦਵਾਂਗੇ।
ਠੀਕ ਆ, ਪੂਰੇ ਸੱਠ ਦੀ ਦੇ ਦਿਆਂਗੇ ਜੇ ਗੱਡੀ ਆਪਦੀ ਲੈ ਆਇਆ।
ਹਾਂਜੀ ਹਾਂਜੀ ਹਾਂ।
ਓਕੇ। ਤੇ ਆਹ ਅਗਲੀ ਦਾ ਕੀ ਹਿਸਾਬ ਆ?
ਗਾੜੀ ਬਾਈ ਆ ਗਈ ਨੀਲੀ ਚ, ਤੇ ਇੱਕ ਹੈਗੀ ਆ ਇਹ ਜਫਰਾਬਾਦੀ ਜਿਹਨੂੰ ਆਖ ਦਿੰਦੇ ਆ
ਠੀਕ ਆ, ਠੀਕ ਆ। ਇਹ ਨੀਲੀ ਵੀ ਆ ਗਈ ਤੇ ਜਫਰਾਬਾਦੀ ਵੀ ਆ ਗਈ।
ਜਫਰਾਬਾਦੀ। ਸੂਆ ਤੇ ਜੀ ਉਹਨਾਂ ਦੇ ਕਹਿਣ ਮੁਤਾਬਕ, ਸੂਆ ਤੇ ਉਹਨਾਂ ਦੇ ਕਹਿਣ ਮੁਤਾਬਕ ਆ ਪਹਿਲਾ, ਦੂਜਾ।
ਓਕੇ, ਠੀਕ। ਅੱਛਾ,
ਖਲੋ ਜੀ ਹੋਇਆ।
ਉਹ ਤਾਂ ਕੱਟ ਕੁੱਟ ਟੇਢਾ,
ਹਾਂ, ਟੇਢਾ ਕੱਟ ਆ, ਬਿੱਲੀ ਮੰਕੀ ਆਖਿਆ
ਬਿੱਲੀ ਮਣਕੀ ਅੱਖ ਵਾਕਿਆ ਹੀ। ਤੇ ਆ ਇਹਦੀ ਛਾਪ ਇੱਕ ਬੈਠੀ ਆ ਹਨਾ,
ਸ਼ਾਬ। ਇਹ ਨਾ ਜਦੋਂ ਕਿਤੇ ਮਾਂ ਇਹਦੀ ਸੂਈ ਆ ਨਾ, ਜਦੋਂ ਇਹਦਾ ਜਨਮ ਹੋਇਆ ਉਦੋਂ ਕਿਤੇ ਉਹਨਾਂ ਦੇ ਕਹਿਣ ਮੁਤਾਬਕ ਮੰਨ ਲਓ ਥੱਲੇ ਡੇਪੀ ਆ ਨਾ ਕਿਤੇ, ਤੇ ਉਦੋਂ ਹੀ ਉਹ ਜਮਾਂਦਰੂ ਹੀ ਆ।
ਨਿੱਕੀ ਹੁੰਦੀ। ਹਾਂ ਹਾਂ, ਡਿੱਗੀ ਆ। ਹਾਂ, ਨਹੀਂ ਨਹੀਂ, ਉਹਦਾ ਤਾਂ ਕੋਈ ਵੱਟਾ ਨਹੀਂ ਇਹਨੂੰ, ਨਾ ਕੋਈ ਤੁਰਨ ਚ ਨਾ ਕੋਈ ਚੱਕਰ।
ਹਾਂ ਹਾਂ ਜੀ, ਜਮਾਂਦਰੂ। ਬਾਕੀ ਪਲੀ ਪੂਰੀ।
ਓਕੇ।
ਹਾਂਜੀ
ਤੇ ਪ੍ਰਤਾਪ ਸ਼ਾਹ ਇਹਦੇ ਕੋਲੇ ਦੁੱਧ ਕਿੰਨਾ?
ਹਾਂਜੀ।
ਦੁੱਧ ਇਹਦੇ ਕੋਲੇ?
ਦੁੱਧ ਬਈ ਇਹਦੇ ਥੱਲੇ ਨੌ ਲੀਟਰ ਆ, ਅੱਠ ਆਪਾਂ ਆਖਾਂਗੇ। ਕੋਈ ਇਹ ਨਾ ਆਖੇ ਵੀ ਦਿਖਾਵਾ ਨਹੀਂ ਕਰਦੀ, ਲੇਟ ਚੋ ਕੇ ਮੈਂ ਹੀ ਲਿਆਂਦੀਆਂ ਸਰ।
ਓਕੇ।
ਫਿਰ ਇਹ ਮੰਨ ਲਓ ਆਪਣਾ ਇਹ ਹੁੰਦਾ ਵਾ ਮਾਲ ਆ ਗਿਆ ਤੇ ਚਲ ਗਿਆ।
ਦੁੱਧ ਨੌ ਅੱਠ ਲੀਟਰ ਜਿਹੜਾ ਮਰਜ਼ੀ ਆ ਜੇ।
ਹਾਂਜੀ, ਆਪਦਾ ਤੋੜ ਕੇ ਖੜੇ ਭਾਵੇਂ ਚੋ।
ਠੀਕ ਆ।
ਤੇ ਸੂਈ ਨੂੰ
ਹਾਂ, ਲੇਵੇ ਦੀ ਹਰੀ ਆ, ਬਾਹਲੇ ਟਾਈਮ ਦੀ ਸੂਈ ਨਹੀਂ।
ਸੂਈ ਨੂੰ ਸਾਢੇ ਕੁ ਤਿੰਨ ਤਿੰਨ ਮਹੀਨੇ ਹੋਏ।
ਓਕੇ ਓਕੇ ਓਕੇ, ਕਿਆ ਬਾਤ।
ਹਾਂਜੀ ਹਾਂ। ਦੁੱਧ ਨੂੰ ਵੀ ਖਰੀ,
ਦੁੱਧ ਨੂੰ ਖਰੀ ਆ ਮੈਂ
ਦੁੱਧ ਨੂੰ ਚੰਗੀ ਆ ਜੀ, ਜਾਤ ਬੜੀ ਚੰਗੀ ਜੀ।
ਜਾ ਤਾਂ। ਹਾਂ, ਸੱਜਰ ਮੈਂ ਚੰਗਾ ਦੁੱਧ ਦੇ ਦੂੰ।
ਸਿਰਫ ਚਲੋ ਆਹ ਵਾ, ਸਿਰਫ ਆਹ ਭੈਣ ਭਰਾਵਾਂ ਦੇ ਗਾੜੀ ਆ ਜੋ ਹੈਗਾ ਇਹ ਹੁਣ ਜਮਾਂਦਰੂ।
ਹਾਂ, ਨਹੀਂ ਉਹ ਆਪਾਂ ਦੱਸਤਾ ਉਹ ਤਾਂ, ਇਹਨੂੰ ਵੱਟਾ ਕੋਈ ਨਹੀਂ।
ਹਾਂਜੀ ਹਾਂਜੀ। ਨਾ ਜੀ ਨਾ, ਵਟਾ ਕੋਈ ਨਹੀਂ। ਬਾਕੀ ਕੋਈ ਨਹੀਂ, ਇਹ ਥੋੜਾ ਵੀ ਕਦੇ ਹੁਣ ਲੱਗੀ ਆ, ਇਹ ਹੁਣ ਪੁਰਾਣਾ ਜਨਮ ਤੋਂ ਹੀ ਹੈ ਜੀ।
ਹਾਂ, ਨਹੀਂ ਡਿੱਗ ਪੈਂਦੇ ਬੱਚੇ ਖੇਡਦੇ ਜੋ ਚੌੜ ਕਰਦੇ ਆ ਨਾ ਨਿੱਕੇ ਹੁੰਦੇ, ਉਦੋਂ ਹੋ ਜਾਂਦਾ।
ਹਾਂਜੀ ਹਾਂ ਹਾਂਜੀ।
ਇਹਦਾ ਰੇਟ ਫਿਰ ਸ਼ਾਹ ਜੀ?
ਇਹਦਾ ਜੀ ਜੇ ਤੇ ਲਾਈਏ ਨਾ ਇਹਦੇ ਦੁੱਧ ਦੇ ਹਿਸਾਬ ਨਾਲ, ਫਿਰ ਤੇ ਨਹੀਂ ਇਹਦਾ ਰੇਟ ਕੋਈ ਵੀ, ਪਰ ਆਪਾਂ ਜਾਇਜ਼ ਹੀ ਜਾਇਜ਼ ਹੀ ਦੇ ਦੇਣੀ।
ਠੀਕ ਆ। ਓਕੇ।
ਅਠਵੰਜਾ ਹਜ਼ਾਰ ਦੀ ਪਹੁੰਚ, ਸੌ ਕਿਲੋਮੀਟਰ ਤੱਕ, ਗੱਡੀ ਆਪਦੀ ਲੈ ਪੂਰੇ ਪਚਵੰਜਾ ਹਜ਼ਾਰ,
ਉਦਾਂ ਅਠਵੰਜਾ ਦੀ ਤੇ ਜੇ ਗੱਡੀ ਆਪਦੀ ਲਿਆਉਂਦਾ ਪਚਵੰਜਾ ਦੀ।
ਪਚਵੰਜਾ ਦੀ।
ਠੀਕ ਆ ਸ਼ਾਹ, ਠੀਕ ਆ। ਤੇ ਬੂਰੀ?
Fix rate. ਬੂਰੀ ਬਾਈ, ਬੂਰੀ ਦਾ ਵੀ ਸੂਆ ਹੋਊਗਾ ਉਹਨਾਂ ਦੇ ਕਹਿਣ ਮੁਤਾਬਕ ਦੂਜਾ। ਬਾਕੀ ਭੈਣ ਭਰਾਵਾਂ ਦੀ ਗਾੜੀ ਆ, ਕੋਈ ਤੀਜਾ ਲਾਵੇ, ਚੌਥਾ ਲਾਵੇ,
ਬੂਰੀ ਮੱਝ ਚੰਗੀ ਹੂ।
ਭਾਵੇਂ ਪੰਜਵੇਂ ਲਾਵੇ।
ਕੋਈ ਸਾਂਭ ਕਰ ਲੈ, ਮੈਂ ਬੜੀ ਊ
ਤੇ ਭਾਵੇਂ ਲਾਵੇ, ਮੈਂ ਨਾ ਭਾਵੇਂ ਲਾਵੇ ਦਸਵੇਂ ਅਗਲੇ ਦੇ ਸਾਹਮਣੇ।
ਸੂਆ ਆਪਦਾ ਲਾ ਲੇ।
ਹਾਂਜੀ ਹਾਂਜੀ।
ਆਪਾਂ ਦੁੱਧ ਕਿੰਨਾ ਚਵਾ ਦੇਣਾ?
ਦੁੱਧ ਬਾਈ ਆਪਾਂ ਜਿਹੜਾ ਚੋ ਕੇ ਲਿਆਂਦਾ ਕੋਈ ਸੱਤ ਲੀਟਰ ਦਾ ਵਾਰਾ ਲਿਆਂਦਾ ਅੱਜ ਦਾ, ਆਪਾਂ ਸੱਤ ਆਖਾਂਗੇ ਭੈਣ ਭਰਾਵਾਂ।
ਠੀਕ ਆ, ਸੱਤ ਲੀਟਰ ਕਵਾਂਗੇ।
ਤੇ ਕੱਟੀ ਇੱਕ ਗੱਲ ਦੱਸਦੇ ਵੀ ਕੱਟੀ ਇਹਦੀ ਉੱਥੇ ਹੈਗੀ ਮਗਰ ਉਹਦੇ ਨੀਲੀ ਦਾ ਵੀ ਸੌਦਾ ਪਹਿਲੋਂ ਕੱਟੀ ਨਾ ਆਇਆ ਤੇ ਮੈਂ ਉਹਨਾਂ ਪਹਾੜੇ ਤੇ ਲਾਈ ਆ ਤੇ ਕੱਟੀ ਬਾਅਦ ਚ ਉਹਨਾਂ ਬੰਦਿਆਂ ਨਾਲ ਜਿੱਦ ਕੀਤੀ, ਕੱਟੀ ਦਿੱਤੀ ਨਹੀਂ ਤੇ ਚਲੋ ਆਪਾਂ ਨੂੰ ਚੰਗੀ ਲੱਗੀ, ਮਿਲਦੀ ਸੀਲ ਤਲਾਗੀ ਤੇ ਆਪਾਂ ਲੈਣਤੀ।
ਅੱਛਾ,
ਕੱਟੀ ਬੂਰੀ ਮਗਰ।
ਕੱਟੀ ਮਗਰ ਬੂਰੀ ਸੀ ਨੀਲੀ ਦਾ।
ਓਕੇ।
ਹਾਂਜੀ ਹਾਂਜੀ।
ਚੂਨ ਚਾਂਦ ਦੀ ਓਕੇ ਆ।
ਚੋਣ ਚਾਣ ਓਕੇ ਤੇ ਬਾਕੀ ਚਾਰੂ ਬੜੀ ਜੇ ਮੈਂ ਘਰ ਕੁਰ ਦਾ ਨਹੀਂ ਕੀਤਾ, ਨਹੀਂ ਤਾਂ ਹੁਣੇ ਆਈ ਆ, ਕਈ ਦਿਨ ਤਾਂ ਪਾਣੀ ਨਹੀਂ ਪੀਣੀਆਂ ਦੋ ਦੋ ਦਿਨ।
ਠੀਕ ਆ। ਹਾਂ, ਨਹੀਂ ਇਹ ਤਾਂ ਡਹਿ ਪਈ ਪੱਠਿਆਂ ਨੂੰ ਆਉਂਦੀ, ਪਾਣੀ ਵੀ ਪੀ ਲਿਆ।
ਹਾਂਜੀ ਹਾਂਜੀ। ਤੇ ਬਾਕੀ ਜਾਇਜ਼ ਹੀ ਜਾਇਜ਼ ਹੀ ਦੇ ਦੇਣੀ ਹੈ ਜੀ ਆਪਾਂ।
ਕਿੰਨੇ ਦੀ?
ਘਰ ਨੂੰ ਤੇ ਭਾਵੇਂ ਤੁਹਾਨੂੰ ਪਤਾ ਬੂਰੀ ਜਿਹੜੀ ਆਂਦੇ ਹੁੰਦੇ ਆ, ਤੇਰੀ ਕਿਹੜੀ ਘਰੇ ਬੂਰੀ ਬੱਧੀ ਆ, ਸੁਣਾ ਨਹੀਂ ਦਿੰਦੇ ਹੁੰਦੇ ਗੱਲ।
ਵਾਕਿਆ ਸਹੀ ਗੱਲ ਆ। ਹਾਂ, ਕਹਾਵਤ ਆਪਣੀ।
ਤੇ ਚਲੋ ਇਹ ਆ ਬੂਰੀ ਇੱਕ ਆ ਦਿੱਤੀ, ਇੱਕ ਨੂੰ ਹੀ ਦੇਣੀ ਆ, ਗਾਹਕ ਭੈਣ ਭਰਾ ਬਥੇਰੇ ਆਏ ਨੇ ਆ, ਬੂਰੀ ਦੇ ਗਾਹਕ ਜ਼ਿਆਦੇ ਹੁੰਦੇ ਆ।
ਹਾਂਜੀ, ਬਿਲਕੁਲ ਬਿਲਕੁਲ।
ਤੇ ਇਹਦੀ ਪਹੁੰਚ ਆਪਾਂ ਕਰਾਂਗੇ ਜੀ ਪੂਰੇ ਬਵੰਜਾ ਹਜ਼ਾਰ ਦੇ ਵਿੱਚ।
ਠੀਕ ਆ।
ਗੱਡੀ ਆਪਦੀ ਲੈ ਆਵੇ, ਇੱਕ ਹਜ਼ਾਰ ਛੱਡਣਾ।
ਪੰਜਾਹ ਚੋਂ ਉਣੰਜਾ ਹਜ਼ਾਰ।
ਹਾਂ, ਉਣੰਜਾ ਹਜ਼ਾਰ ਦੀ। ਹਾਂਜੀ, ਜਾਇਜ਼ ਆ।
ਓਕੇ, ਜੈ ਜੈ ਜੈ। ਸੱਜਣੋ, ਜੇ ਘਰ ਤੱਕ ਪਹੁੰਚ ਕਰਾਉਣੇ ਤਾਂ ਬਵੰਜਾ ਹਜ਼ਾਰ ਦੀ, ਜੇ ਤੁਸੀਂ ਆਪ ਲੈ ਕੇ ਜਾਂਦੇ ਤਾਂ ਉਣੰਜਾ ਹਜ਼ਾਰ।
ਇੱਕ ਗੱਲ ਹੋਰ ਆ ਜੀ, ਕਈ ਭੈਣ ਭਰਾ ਨੂੰ ਨਾ ਭੁਲੇਖਾ ਲੱਗ ਜਾਂਦਾ, ਪਹੁੰਚ ਜਿਹੜੀ ਆ ਸੌ ਕਿਲੋਮੀਟਰ ਦਾ ਕਿਰਾਇਆ ਤਿੰਨ ਹਜ਼ਾਰ ਆਪਾਂ ਛੱਡ ਦਿੰਦੇ ਆ।
ਹਾਂ,
ਜੇ ਕਿਸੇ ਦਾ ਤਾਂ ਪੈਂਦਾ ਹੋਊਗਾ ਜਿੰਨਾਂ ਨੂੰ ਉਹ
ਉਹ ਅਗਲੇ ਦਾ।
ਉਹ ਤਾਂ
ਅਗਲਾ ਦੇ ਦੇ ਜਾਂ ਆਪਣੇ ਉਸ ਹਿਸਾਬ ਨਾਲ ਸੌਦਾ ਕਰ ਜੇ ਗੱਡੀ ਆਪਦੀ ਲੈ ਆਊਗਾ।
ਠੀਕ ਆ, ਆਪਾਂ ਸੌ ਕਿਲੋਮੀਟਰ ਦਾ ਤਿੰਨ ਹਜ਼ਾਰ ਦੇਣਾ।
ਹਾਂ, ਜੇ ਜਿੰਨੇ ਵੀ ਆਪਾਂ ਮੁੱਲ ਦੱਸਣ ਦੇ ਨਾ, ਜੇ ਗੱਡੀ ਆਪਦੀ ਲਿਆਉਂਦਾ ਤਾਂ ਤਿੰਨ ਹਜ਼ਾਰ ਰੁਪਈਆ ਆਪਾਂ ਘੱਟ ਲੈਣਾ, ਕਿਰਾਏ ਦਾ ਆਪਾਂ ਛੱਡਣਾ, ਉਹਦੇ ਕਿਰਾਇਆ ਅਗਲੇ ਨੂੰ ਵੀ ਪੈਣਾ, ਆਪਾਂ ਨੂੰ ਪੈਣਾ।
ਠੀਕ ਠੀਕ ਪੈਣਾ।
ਹਾਂਜੀ
ਵਾਕਿਆ ਨਹੀਂ, ਚੰਗੀ ਆ ਮੱਝ,
ਰੱਤੀ ਬੂਰੀ ਹੈ, ਰੱਤੀ ਬੂਰੀ।
ਹਾਂਜੀ ਹਾਂਜੀ।
ਚੰਗੀ ਸਾਂਭ ਲੈ। ਚੱਲ ਬਣੀ ਬੁਣੀ ਦਾ ਤਾਂ ਆਪਾਂ ਫਿਰ ਦੱਸਿਆ ਨਹੀਂ ਹੋਣਾ।
ਬਣੀ ਜੀ ਉਹ ਆਪਦੇ ਹੱਥ ਦਸਾਂ ਕਰ ਲਏ ਆ ਭਾਜੀ।
ਹਾਂਜੀ,
ਹੁਣ ਕਈ ਵਾਰੀ ਫੇਰ ਆਪਣੇ ਭੈਣ ਭਰਾ ਕਈ ਆਪਣੇ ਨੂੰ ਸਿਆਣੇ ਆਪਾਂ ਨਹੀਂ ਆਉਂਦੇ। ਜੇ ਤੇ ਆਖਦੀ ਹੈ ਨਾ ਵੀ ਮਹੀਨੇ ਦੀ ਸੂਈ ਆ, ਆਮ ਵਪਾਰੀ ਆਖੀ ਜਾਂਦੇ ਆ, ਤੇ ਜੇ ਮੈਂ ਇਹਨੂੰ ਟੀਕਾ ਭਰਿਆ ਹੋਵੇ ਤੇ ਮੈਂ ਨਿਕਲ ਆਵੇ ਤੇ ਉਹ ਗੱਲ 'ਚ ਵੀ ਆਪਾਂ ਫਸ ਗਏ।
ਜਾਂ ਗੱਭਣ ਨਿਕਲ
ਸਹੀ ਗੱਲ ਆ।
ਤੇ ਆਪਾਂ ਨਾ ਨੇ ਆ ਭਾਊ ਬਣੀ ਆ ਤੇ ਨਾ ਆਪਾਂ ਸੱਜਰੀ ਨੂੰ ਮੰਨੇ, ਆਪਾਂ ਸੂਈ ਦੱਸਤੀ ਇੰਨੇ ਚਿਰ ਦੀ ਆ, ਉਹ ਸਾਢੇ ਤਿੰਨਾਂ ਚੌਂ ਮਹੀਨੇ ਤੇ ਨਿਕਲ ਆਉਂਦਾ ਜੀ ਮਾਲ, ਨਿਕਲ ਆਉਂਦਾ ਆਪਾਂ ਤਾਂ ਇਹਨਾਂ ਹੁਣ ਸਰਦਾਰ ਆਂਦਾ ਇਹ ਦੋ ਦਿਨ ਤਿੰਨ ਵੇਖਿਆ ਕਰੀਏ ਡੰਗਰ ਨੂੰ।
ਹਾਂ, ਆ ਬਥੇਰੀਆਂ ਗੱਭਾਂ ਨਿਕਲਦੀਆਂ ਹੋਣੀਆਂ ਜਾ ਕੇ। ਹਾਂ, ਨਿਕਲ।
ਮੈਂ ਪੱਠੇ ਦੋ ਤਿੰਨ ਦਿਨ ਪਾ ਕੇ ਵੇਖਿਆ ਕਿ ਹੁਣ ਭੁੱਖੀਆਂ ਨਹੀਂ ਵੀਡੀਓ ਬਣਾਉਂਦੀਆਂ।
ਹੁਣ ਹੁਣੇ ਆਈਆਂ ਤੇਰੇ ਗਾੜੀ, ਹੁਣੇ ਮਾਲ ਲੈਣਾ ਆਉਣੀਆਂ ਤੇ ਉਸੇ ਵੇਲੇ ਆਪਾਂ ਕੱਲ ਦੇ।
ਖੁਰਲੀ ਚ ਕੱਖ ਨਹੀਂ, ਵੀਡੀਓ ਦਿਖਾ ਦੇ ਬਾਬੂ ਤੇ ਵੀਡੀਓ ਬਣਾਈ ਜਾਂਦਾ ਹੈ।
ਨਹੀਂ ਮਾਲ ਲਿਆ ਹੀ ਲਿਆਉਣਾ ਲੂਣਾ ਤੇ ਬੰਦਾ ਨਹੀਂ ਅੱਜ ਆਇਆ, ਬੰਦਾ ਨਹੀਂ ਅੱਜ ਆਇਆ ਤੇ ਪਾਉਣੇ ਆ ਪੱਠੇ ਪੁੱਠੇ ਬਾਅਦ ਚ ਕਰਾਂ।
ਦਿਖਾ ਦੇ ਖੁਰਲੀ ਜੀ ਮਾਂ ਬਸ਼ੱਕ ਤੈਨੂੰ ਕੱਖ ਵੀ ਨਹੀਂ ਹੈਗਾ।
ਆਹ ਝੋਟੀ ਕਿੱਥੋਂ ਲਿਆਇਆ ਏਡੀ ਚੰਗੀ?
ਇਹ ਵੀ ਝੋਟੀ ਕੋਈ ਹਰਿਆਣੇ ਦੀ ਨਹੀਂ, ਆਪਣੇ ਇਲਾਕੇ ਦੀ ਆ, ਉਹਨਾਂ ਤੋਂ ਹਰਿਆਣੇ ਦਾ ਬੰਦਿਆਂ ਦਾ ਮਾਲ ਆ, ਉਹਦੀ ਕੱਟੀ ਕੁੱਟੀ ਸ਼ਾਇਦ ਆਈ ਹੋਵੇ। ਤੇ ਮੈਂ ਆਪ ਜੇ ਸਾਰੀ ਮੋਹਰਾ ਤੇ ਕਟਾ ਮਗਰ ਨੀਲੀ ਦਾ।
ਚੌਗੀ ਜੇ ਕੱਟੀ ਪਹਿਲਣ,
ਓਕੇ,
ਹਾਂਜੀ
ਚੌਗੀ ਚੌਗੀ
ਇਹਦੇ ਕੋਲੇ ਬੱਚਾ ਵੀ ਹੈਗਾ। ਆਹ
ਹਾਂਜੀ ਹਾਂਜੀ।
ਹਾਂ ਬੱਚਾ ਨੇ
ਇਹ ਬੱਚੇ ਦੀ ਮਿਲਦੀ।
ਬੱਚੇ ਦੇ ਜੀ ਸੂਈ ਆ, ਬੱਚਾ ਗਾੜੀ ਭੈਣ ਭਰਾ ਕੋਈ ਵੀਹ ਦਿਨ ਲਾਲੇ, ਪੰਜੀ ਲਾਲੇ, ਮਹੀਨਾ ਲਾਲੇ।
ਹਾਂ ਵਧੀਆ
ਸਿਆਣੀ ਗੱਲ ਆ।
ਹਾਂਜੀ, ਆਹ ਵੇਖੋ
ਚੌਗੀ ਕੱਟੀ। ਮੂੰਹ ਕੀ ਤਾਂ ਫੜਾਉਣਾ ਨਾ ਫੜ ਉਹਨਾਂ ਕਰ ਫੜਿਆ ਕਿਤੇ ਉਹ ਸੱਟ ਲਾਊਗੀ।
ਹਾਂ,
ਜਿੱਦ ਕਰਦੀ ਆ।
ਚੌਗੀ ਮੈਂ ਵੇਖੀ ਹੈ ਪੱਠਿਆਂ ਨਾਲ।
ਕੋਈ ਨਹੀਂ,
ਉਹ ਥੋੜਾ ਜਿਹਾ ਨਾ ਇੱਕ ਸੰਗਲ ਸੁੰਗਲ ਪਿਆ ਮੌਰੀ ਦਾ ਵੀ ਡੰਗਰ ਕਰ ਜਾਂਦੇ ਆ ਦਿਹਾੜੀ ਦਾ।
ਕਰ ਜਾਂਦੇ ਕਰ ਤੇ ਦੁੱਧ ਇਹਦੇ ਕੋਲੇ ਕਿੰਨਾ ਚਵਾ ਦੇਣਾ ਤੂੰ?
ਦੁੱਧ ਆਪਾਂ ਕੋਈ ਇਹ ਨਹੀਂ ਆਖਣਾ ਪੰਦਰਾਂ ਲੀਟਰ ਆ ਕੇ ਬਾਰਾਂ, ਦਸ ਲੀਟਰ ਨੌ ਅੱਠ ਦੀ ਗਰੰਟੀ ਲੈ ਲਓ।
ਅੱਠ ਲੀਟਰ ਦੁੱਧ ਹੈਗਾ।
ਹਾਂਜੀ ਹਾਂਜੀ।
ਝੋਟੀ ਸੋਹਣੀ ਹੈ ਯਾਰ,
ਸੁਥਰੀ ਹੈ ਜੀ ਝੋਟੀ,
ਚੋਣ ਚਾਨ ਦੀ ਚੰਗੀ ਆ।
ਚੋਣ ਦੀ ਸੌ ਚੋਂ ਸੌ ਜੀ।
ਓਕੇ, ਆਹ ਬੱਚਾ ਇਹਦਾ।
ਲੱਤ ਨਹੀਂ ਪੁੱਟਦੀ
ਹਾਂ, ਮਗਰ ਮਗਰ ਵੀ ਬੜੀ ਚੰਗੀ ਚੀਜ਼ ਆ, ਸਾਂਭਣ ਵਾਲੀ ਆ।
ਇਹ ਵੀ ਨਸਲ ਦਾ
ਹਾਂ, ਕੱਟਾ ਆ ਗਿਆ ਨੀਲੀ ਦਾ।
ਹਾਂਜੀ ਹਾਂਜੀ ਹਾਂਜੀ
ਰਾਮ ਲਈ
ਓਕੇ,
ਨਿਕਲੇ ਨਹੀਂ।
ਕਿਆ ਬਾਤ ਹੈ। ਅੱਠ ਲੀਟਰ ਦੁੱਧ ਆ ਹੈ।
ਹਾਂਜੀ। ਅੱਠ ਅੱਠ ਦਾ ਹੋਵੇ ਭਾਵੇਂ ਨੌ ਦਾ ਹੀ ਆਪਾਂ।
ਇਹਦਾ ਰੇਟ?
ਇਹਦਾ ਬਾਈ ਜਾਇਜ਼ ਆਈ ਆ, ਜਾਇਜ਼ ਹੀ ਦੇ ਦੇਣੀ ਆ। ਮੰਗਣ ਨੂੰ ਤੇ ਆਪਾਂ ਜੇ ਇਹਦਾ ਇੱਕ ਦਸ ਵੀਹ ਵੀ ਮੰਗ ਲਈਏ ਤੇ ਫੱਬਦਾ ਚੱਲਦਾ ਭਾ।
ਹਾਂ,
ਜਾਇਜ਼ ਆਈ ਜਾਇਜ਼ ਹੀ ਦੇਣੀ ਆ। ਪਝੱਤਰ ਹਜ਼ਾਰ ਚ ਪਹੁੰਚ ਗੱਡੀ ਆਪਦੀ ਲੈ ਪੂਰੇ ਬਹੱਤਰ ਹਜ਼ਾਰ ਦੀ ਪਹੁੰਚ।
ਨਹੀਂ ਜਾਇਜ਼ ਪੂਰੇ ਬਹੱਤਰ ਹਜ਼ਾਰ ਦੀ।
ਹਾਂਜੀ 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 ਹਾਂਜੀ।
ਓਕੇ, ਪਹੁੰਚ ਪਝੱਤਰ ਹਜ਼ਾਰ।
ਪਹੁੰਚ ਪਝੱਤਰ। ਹਾਂ ਹਾਂ,
ਨਹੀਂ, ਝੋਟੀ ਚੰਗੀ ਆ, ਚੰਗਾ ਬੰਦਾ ਸਾਂਭੇ ਤੇ ਦਸ ਲੀਟਰ ਦੁੱਧ ਦੇਈ ਜਾਊ ਆਰਾਮ ਨਾਲ, ਆਰਾਮ ਨਾਲ ਹੀ ਦੇਊਗਾ।
ਚੰਗੀ ਹੈ ਜੀ। ਬਾ ਦਈ ਜਾਣੀ ਆ ਜੀ, ਦਈ ਜਾਣੀ। ਬਾਕੀ ਗਾਂ ਵਾਧੇ ਬੰਦੀ ਆ।
ਦਸ ਤੇ ਹੋਣਾ ਹੈਗਾ ਇਹਦੇ ਥੱਲੇ ਚਵਾਵਾਂ
ਦਸ ਹੈਗਾ, ਆਪਾਂ ਅੱਠ ਆਖਣ ਦਾ, ਆਪਾਂ ਘੱਟ ਹੀ ਆਖਣਾ ਜੀ ਲੀਟਰ ਦਾ।
ਠੀਕ ਹੈ, ਠੀਕ,
ਬਾਕੀ ਜਿੰਨਾ ਮਾਲ ਆਪਾਂ ਦੋ ਦੋ ਟਾਈਮ ਚੋ ਕੇ ਲਿਆਂਦਾ, ਤੇ ਭੈਣ ਭਰਾਵਾਂ ਨੂੰ ਇਹੋ ਬੇਨਤੀ ਕਰਦੇ ਵੀ ਆਪਦੀ ਤਸੱਲੀ ਕਰਕੇ ਕਰੋ, ਕਿਉਂਕਿ ਭਾਜੀ ਆਪਾਂ ਕਿਹੜੀਆਂ ਘਰੇ ਬਣਾਈਆਂ, ਦੂਜੇ ਥਾਂ ਕੇ ਦਿਹਾੜੀ ਡੰਗਰ ਪਰਾ ਹੀ ਜਾਂਦਾ।
ਓਕੇ, ਬਿਲ ਬਿਲਕੁਲ ਬਿਲਕੁਲ ਬਿਲਕੁਲ।
ਹਾਂਜੀ।
ਤੇ ਇਹਦਾ?
ਸੂਆ ਭਾਜੀ ਕੋਈ ਲਾਵੇ ਤੀਜਾ ਲਾ ਲੇ, ਚੌਥਾ ਲਾ ਲੇ, ਭਾਵੇਂ ਹੁਣ ਲਾਵੇ ਦਮ।
ਜੇ ਤਿੰਨ ਟਾਈਮ ਕੱਢ ਤਿੰਨ ਟਾਈਮ ਚੋਣਾ
ਠੀਕ ਆ, ਸੂਆ ਆਪੇ ਹੀ ਲਾਵੇ ਯਾਰ।
ਸੂਈ ਨੂੰ ਭਾਜੀ ਕੋਈ ਸਾਢੇ ਚਾਰ ਪੰਜ ਮਹੀਨੇ ਹੋਏ ਨੇ।
ਠੀਕ ਆ,
ਦੁੱਧ ਮਗਰ ਹੈਗਾ ਜੀ ਇਹਦੇ ਸੱਤ ਲੀਟਰ, ਬੱਚਾ ਨਹੀਂ ਹੈਗਾ, ਮਿਲਦੀ ਭਾੜੇ ਤੇ ਆ।
ਸੱਤ ਦੁੱਧ ਆ। ਕੱਢਿਓ ਬਾਹਰ।
ਤੇ ਬਾਕੀ ਵਜਨ ਵਟਾ ਮਹੀਂ ਦਾ ਚੰਗਾ,
ਤੇਰਾ ਭਰਿਆ ਡੇਢ ਸਵਾ ਕੁ ਮਹੀਨੇ ਦਾ ਵੇਚਦੀ ਵੇਖੀ ਉਹ ਚੌਂ ਮਹੀਨੇ ਦੀ ਗੱਭਣ, ਉਹ ਵੀ ਠੀਕ।
ਲੈ ਸੱਜਣੋ, ਸੂਆ ਤੁਸੀਂ,
ਵਜਨ ਵਟਾ ਵਜਨ ਵਟਾ ਚੰਗਾ, ਸਨੱਪ ਚੰਗਾ, ਸੀਲ ਸਲੱਗ ਚੰਗੀ ਆ।
ਠੀਕ ਆ ਸੱਜਣੋ, ਤੁਸੀਂ ਸੂਆ ਆਪੇ ਲਾ ਲਿਓ ਕਿੰਨੇ ਚਿਰ ਦੀ ਦੂਜਾ ਮੱਝ ਕਿਹੜੇ ਸੂਏ ਸੂਈ ਆ,
ਆਪਾਂ ਜੀ ਨਾ ਆਪਾਂ ਗੱਭਣ ਦੀ ਗਰੰਟੀ ਦੇਣੇ ਜਿੰਨਾ ਚਿਰ ਚੈੱਕ ਨਹੀਂ ਡੰਗਰ, ਤੇ ਨਾ ਆਪਾਂ ਸੂਏ ਦਾ ਨੇ, ਆਪਦਾ ਅਗਲਾ ਵੇਖ।
ਆਪ ਦਾ ਗੈਸ ਲਾ ਲਿਓ, ਕਿਉਂਕਿ ਰੇਟ ਹੀ ਉਹ ਜਿਹੇ ਆ ਤੇ ਫਿਰ ਕੀ ਇਹਦੇ 'ਚ
ਮੁੜ ਕੇ ਆ ਦਿੰਦੇ ਵਪਾਰੀ ਤੇ ਜੇ ਮੁੜ ਕੇ ਆ ਦਿੰਦੇ ਵਪਾਰੀ ਤੇ ਜੇ ਸੂਏ ਤੋਂ ਬਾਅਦ ਮਹੀਆਂ ਹੀ ਨਹੀਂ ਹੈਗੀਆਂ।
ਬੜਾ ਕੁਛ ਕਹਿੰਦੀ ਦੁਨੀਆ ਤਾਂ।
ਹੈ ਨਹੀਂ ਗੱਲ। ਚਲੋ ਨਹੀਂ ਜੀ ਗੱਲ,
ਭਲਾ ਹੋਵੇ ਸਭ ਦਾ,
ਭਾਅ ਹੋਣਾ ਚਾਹੀਦਾ, ਤੁਹਾਨੂੰ ਪਤਾ ਭਾਅ ਨਹੀਂ ਕੋਈ।
ਭਾ ਵਿਕਣਾ ਭਾ, ਪ੍ਰਤਾਪ ਸ਼ਾਹ ਭਾ,
ਆਪਾਂ ਤੇ ਆਨੇ ਆ ਵੀ ਜਿੱਦਾਂ ਦੀ ਚੀਜ਼ ਉਦਾਂ ਦਾ ਭਾਅ ਹੋਵੇ।
ਬਸ ਸਿਆਣੀ ਗੱਲ ਆ।
ਹਾਂਜੀ।
ਚੋਣ ਚੰਗਾ ਹੋਊਗਾ ਇਹਦਾ,
ਚੋਣ ਇੱਕ ਨੰਬਰ ਹੈ।
ਦੁੱਧ ਸੱਤ ਲੀਟਰ ਆ।
ਹਾਂ, ਚੋਣ ਬਈ ਕਿਸੇ ਮੈਂ ਦਾ ਵੀ ਨਹੀਂ ਮਾੜਾ, ਚੋਣ ਪੋਲੀਆਂ ਸਾਰੀਆਂ।
ਠੀਕ ਹੈ, ਠੀਕ,
ਬਈ ਗੱਲਾਂ ਹੀ ਦੋ ਮੰਗਦਾ ਗਾ, ਇੱਕ ਸੀਲ ਤੇ ਇੱਕ ਚੋਣ ਤੇ।
ਬਸ ਇਹ ਗੱਲ ਤੇਰੀ ਲੱਖ ਰੁਪਈਏ।
ਹਾਂਜੀ ਹਾਂ।
ਇਹਦਾ ਰੇਟ?
ਇਹਦਾ ਰੇਟ ਬਾਈ ਆਪਾਂ ਭਾਵੇਂ ਪਹੁੰਚ ਇਹਦੀ ਕਰੀ ਜੀਏ, ਮੰਨ ਲਾ ਪਚਵੰਜਾ ਪੰਜਾਹ ਵੀ ਕਰ ਦਈਏ, ਕੋਈ ਨਹੀਂ, ਜਾਇਜ਼ ਆਈ ਜਾਇਜ਼ ਦੇਣੀ ਆ। ਇਹਦੀ ਆਪਾਂ ਕਰਨੀ ਆ ਪੂਰੇ ਸੰਤਾਲੀ ਹਜ਼ਾਰ ਦੇ ਵਿੱਚ ਪਹੁੰਚ, ਗੱਡੀ ਆਪਦੀ ਲੈ ਵਿੱਚ ਚੁਤਾਲੀ ਹਜ਼ਾਰ ਪੂਰੇ ਦੀ।
ਠੀਕ ਆ, ਜੇ ਗੱਡੀ ਆਪਦੀ ਲਿਆਵੇ ਤਾਂ ਚੁਤਾਲੀ ਹਜ਼ਾਰ ਦੀ।
ਜਾਇਜ਼
ਜਾਇਜ਼ ਹੀ ਆ, ਹੋਰ ਹੁਣ ਕੀ ਕਰ ਦਈਏ ਫਿਰ,
ਹੋਰ ਘਰ ਹੀ ਬੰਨਣਾ ਆ ਅਗਲੇ ਤੇ,
ਹਨਾ?
ਨਹੀਂ ਕੋਈ
ਘਰ ਹੀ ਬੰਨਣ ਵਾਲੀ ਗੱਲ ਹੈ।
ਗਾਉਂ ਵੀ ਲੈਣੀਆਂ,
ਨਹੀਂ ਕੋਈ ਨਹੀਂ, ਆਪਾਂ ਜਾਇਜ਼ ਆਈ ਜਾਇਜ਼ ਥੋੜੀ ਥੋੜੀ ਕਮਾਈ ਲੈਣੀ ਆਪਾਂ।
ਇਹ ਗਾਈਆਂ ਹੀ ਵਿਖਾ ਦਈਏ ਨਾ।
ਹਾਂਜੀ ਹਾਂਜੀ, ਗਾਈਆਂ ਆਪਣੇ ਘਰ ਦੀਆਂ ਜੀ,
ਹਾਂਜੀ, ਦੇ ਦੇਣੀਆਂ
ਠੀਕ ਆ,
ਥੋੜਾ ਸਾਹਮਣ ਸਾਹਮਣ ਥਾਂ ਆਪਾਂ ਦੇਂਦੇ ਆ। ਇਹ ਭਾਜੀ ਸਵੇਰੇ ਲੇਟ ਲੂਟ ਚੋਇਆ ਮਾਲ, ਕਿਉਂਕਿ ਘਰ ਦਾ ਪ੍ਰੋਸੀਜਰ ਤੈਨੂੰ ਪਤਾ ਜੱਟਾਂ ਦਾ ਹੁੰਦਾ ਹੈ ਕਿ ਨਹੀਂ ਗੱਲ, ਬੰਦੇ ਆ ਕੇ ਚੋਇਆ ਮਾਲ।
ਠੀਕ ਆ।
ਇਹ ਸੂਏ ਜੇ ਦੂਜੇ ਕੋ ਤੀਜੇ ਲਾਲੇ ਭੈਣ ਭਰਾ ਅਗਲੇ ਦੇ ਗੜੀ ਆ, ਮੱਥਾ ਡੱਕਾ ਨਹੀਂ ਹੈਗਾ ਹੈਗੀ।
ਹਾਂ, ਪਰ ਹੈ ਤੇਰੇ ਜਿੱਡੀ ਆ
ਤੇ ਇਹਦੇ ਥੱਲਿਓਂ ਬਾਈ ਆਪਾਂ ਸੱਜਰ ਵੱਲੋਂ ਬੱਤੀ ਪੈਂਤੀ ਲੀਟਰ ਦੁੱਧ ਚੋਇਆ, ਤਿੰਨ ਡੰਗ ਵੰਡ ਪਾ ਕੇ ਤਿੰਨ ਡੰਗ ਚੋਂਦੇ ਰਹੇ ਮਾਲ।
ਉਹ। ਠੀਕ ਆ,
ਚੌਂ ਮਹੀਨਿਆਂ ਦੀ ਚੈੱਕ ਪਾਸ ਜੇ ਆਪਦਾ ਡਾਕਟਰ ਲੈ ਚੈੱਕ ਕਰਾ ਸਕਦਾ।
ਠੀਕ ਆ,
ਹੁਣ ਵੀ ਜਿਹੜਾ ਵਾ ਪੰਦਰਾਂ ਲੀਟਰ ਦੇ ਥੱਲੇ ਦੁੱਧ ਹੋਊਗਾ, ਚੌਦਾਂ ਪੰਦਰਾਂ ਲੀਟਰ,
ਚੱਲਣੇ।
ਠੀਕ ਆ।
ਤੇ ਮਗਰਲੇ ਥਾਂ ਦੀ ਤੱਲਣ।
ਤਿੰਨਾਂ ਥਣਾਂ ਚੋਂ ਹੀ ਇੰਨਾ ਦੁੱਧ ਦੇਈ ਗਈ, ਕਿਆ ਬਾਤ।
ਹਾਂ, ਤਿੰਨਾਂ ਥਾਂ 'ਚ ਜੇ ਚਾਰ ਥਾਂ ਹੁੰਦੇ ਤੇ ਪੰਜਾਹ ਲੀਟਰ ਦੁੱਧ ਚੋਣਾ ਆਪਾਂ ਇਹ ਥੱਲੇ ਸੱਜਰ ਥਾਂ।
ਅਸੀਂ ਸਿਆਲ ਚ ਨਾ ਇਹਨੂੰ ਤਿੰਨ ਟਾਈਮ ਚੋਂਦੇ ਰਹੇ, ਤਿੰਨ ਟਾਈਮ
ਓਕੇ,
ਹਾਂਜੀ, ਕੱਦ ਵੱਡਾ ਜੀ, ਫਾਰਮ ਵਾਲੀ ਗਾਂ ਵਾ।
ਤਿੰਨ ਟਾਈਮ ਤੇ ਤੀਹ ਕਿਲੋ, ਪੈਂਤੀ ਚਾਲੀ ਕਿਲੋ।
ਤੋਰ ਗਏ ਮਾੜੀ ਜੀ।
ਲਓ ਜੀ ਜ਼ਰੂਰ। ਬਾਕੀ
ਚਾਰ ਮਹੀਨਿਆਂ ਦੀ ਗੱਭਣ ਆ।
ਹਾਂਜੀ,
ਹਾਂਜੀ, ਇਹ ਬਾਕੀ ਇੱਕ ਹੋਰ ਗੱਲ ਹੈ ਬਈ, ਇਹਨੂੰ ਅਸੀਂ ਆਪ ਛੱਡਦੇ ਆ,
ਅੱਛਾ,
ਇਹਨੂੰ ਛੱਡਣ ਵਾਲੀ ਨਹੀਂ ਗਾਵਾਂ ਤਾਂ ਸਾਡੀਆਂ ਵੀ ਨਹੀਂ ਛੱਡਣ ਵਾਲੀ ਜੀ।
ਦੁੱਧ ਤੋਂ ਨਹੀਂ ਜਾਂਦੀ ਕਿਤੇ। ਇਹਨੂੰ ਅਸੀਂ ਆਪ ਵੰਡ ਘਟਾ ਕੇ, ਹੁਣ ਵੀ ਮੈਂ ਗੱਭਣ ਕਰਕੇ ਵੰਡ ਘਟਾਇਆ ਵੀ ਗਰਮੀ ਆ।
ਇਹ ਵੀ ਦਸ ਕਿਲੋ ਡਈ ਮੇਰੀ ਬਾਰਾਂ ਨੂੰ ਬਾਰਾਂ ਤੇਰਾਂ ਕਿਲੋ ਦੁੱਧ ਛੱਡਿਆ ਇਹਦਾ ਪੰਦਰਾਂ ਕਿਲੋ ਇਹ ਛੱਡਣਾ।
ਜੇ ਹੁਣ ਵੀ ਫੀਡ ਫੂਡ ਪਾਈਏ ਨਾ ਰੀਹ ਨਾ ਖਿੱਚ ਕੇ, ਤੇ ਦੁੱਧ ਨੇ ਵੀਹ ਚਵਾਈ ਜਾਣਾ, ਸਿਰਫ ਤਾਂ ਆਖੀਦਾ ਵੀ ਡੰਗਰ ਗੱਭਣ ਹੈ।
ਕਿਆ ਬਾਤ ਆ, ਫਿਰ ਧੱਕਾ ਹੁੰਦਾ।
ਪਰ ਜਿਹਦੇ ਨੂੰ ਸਿਆਲ ਆ
ਹਾਂਜੀ, ਨਹੀਂ ਨਾਲ ਤੇਲ ਤੂਲ ਕੌੜਾ ਕੂੜਾ ਪਾਈ ਜਾਵੇ ਨਾ, ਚਲੋ ਕੰਮ ਦਾ ਤੇਲ ਫਿਰ ਵੀ ਚਾਹੀਦਾ।
ਹਾਂ, ਤੇਲ ਤਾਂ ਬਾਹਲਾ ਖਾ ਲਵੇ ਪਸ਼ੂ।
ਬਾਕੀ ਇਹ ਆ ਅਸੀਂ ਨਹਾਉਂਦੇ ਨਵਾਈਆਂ ਘੱਟ, ਮੈਂ ਗਰਮੀ ਗੁਰਮੀ ਦਾ ਕਰਕੇ ਨਾ ਘਰ ਦੀਆਂ, ਚਲੋ ਹੁਣ ਪਾਣੀ ਪੂਣੀ ਪਾਤਾ, ਸ਼ਾਈਨਿੰਗ ਸ਼ੂਨਿੰਗ ਬੜੀ ਆ ਗਾਂ ਦੀ, ਰੱਜੀ ਰੁੱਜੀ ਹੋਵੇ ਨਾ।
ਓਕੇ ਓਕੇ ਓਕੇ।
ਆ ਥੋੜਾ ਥਾਂ ਥੂ ਪੱਕਾ ਕਰਕੇ ਥੋੜਾ ਜਿਹਾ ਥੱਲੇ ਕਰ।
ਹਾਂ, ਕਿਆ ਬਾਤ ਆ।
ਬਾਕੀ ਇਹ ਆ ਵੀ ਜਿਹਨੇ ਦੁੱਧ ਤੇ ਲਾਉਣੀ ਨਾ,
ਇਹ ਬਾਈ ਇਹਦਾ ਪਿਛਲੇ ਸੂਏ ਇੱਕ ਲੱਖ ਤੇ ਦਸ ਹਜ਼ਾਰ ਰੁਪਇਆ ਮਿਲਦਾ ਹੈ ਗਾਂ ਦਾ,
ਉਦੋਂ ਚੌਂ ਥਣੀ ਸੀ ਗਾਂ,
ਓਕੇ।
ਕਿਉਂ ਥਣੀ ਗਾਂ
ਦੁੱਧਾ ਕਰਕੇ ਆਪਾਂ ਵੇਚੀ ਨਹੀਂ ਆ। ਦੁੱਧ ਤੇ ਮੰਨ ਲਾ ਰੁਪਈਆ ਪੰਜਾਹ ਹਜ਼ਾਰ ਦੁੱਧ ਤੋਂ ਫੜੀ ਦਾ ਹੋਵੇ ਕਰਮਾਂ ਵਾਲੀ, ਮਈਆਂ ਮਈਆਂ ਦਾ ਪਈ ਜਾਂਦਾ ਵਿੱਚ ਤੇ ਲਾ ਦਿੰਦੇ
ਜਦੋਂ ਸੂਬੀ ਵੇਚਣ ਨੂੰ ਜੀ ਨਹੀਂ ਕੀਤਾ ਮੁੜ ਕੇ।
ਹਾਂ, ਲਾ ਕੇ ਪੈਸੇ ਉਹ ਕਰ ਦਿਆਂ।
ਆ ਦੁੱਧ ਦਰਿਆ ਦੇ।
ਰੇਟ ਇਹਦਾ?
ਰੇਟ ਬਈ ਆਪਾਂ ਸਾਹਮਣੇ ਨਹੀਂ ਆ ਕਿਸੇ ਨੇ, ਪੰਜ ਮਹੀਨੇ ਆਪਾਂ ਕੋਈ ਇਹਦਾ ਪੰਜਾਹ ਨਹੀਂ ਕਰਨਾ, ਪੰਤਾਲੀ ਨਹੀਂ ਕਰਨਾ। ਇਹਦੀ ਹੋਊਗੀ ਪੂਰੇ ਤੇਤੀ ਹਜ਼ਾਰ ਦੇ ਵਿੱਚ ਪਹੁੰਚ ਸੌ ਕਿਲੋਮੀਟਰ ਦੇ। ਗੱਡੀ ਆਪਦੀ ਲੈ ਆਵੇ ਤੇ ਤੀਹ ਹਜ਼ਾਰ ਦੀ ਦੇਣੀ ਆ ਆਪਾਂ।
ਠੀਕ ਆ, ਪਹੁੰਚ ਕਰ ਦਿਆਂਗੇ ਤੇਤੀ ਹਜ਼ਾਰ ਦੀ ਤੇ ਤੀਹ ਦੀ ਦੇ ਦਿਆਂਗੇ।
ਹਾਂ ਹਾਂਜੀ ਹਾਂਜੀ, ਤੀਹ ਦੀ ਦੇਣੀ ਆ।
ਓਕੇ, ਤੇ ਇਹਦਾ ਲਾਲ ਦਾ ਕੀ ਲੇਖਾ ਜੋਖਾ?
ਇਹ ਬਾਈ ਸੂਈ ਨੂੰ ਇਹਨੂੰ ਹੋਏ ਆ ਕੋਈ ਢਾਈ ਤਿੰਨ ਮਹੀਨੇ,
ਆਹ ਵੀਡੀਓ ਬਣਾਉਣੀ ਪਾਉਣੀ ਆ ਨਾ, ਵਿਕ ਜਾਣੀ।
ਠੀਕ ਆ।
ਢਾਈ ਤਿੰਨ ਮਹੀਨੇ ਹੋਏ ਸੂਈ ਨੂੰ, ਤੇ ਬੱਚੀ ਨਹੀਂ ਇਹਦੀ, ਬੱਚਾ ਦਊਂਦਾ ਨਹੀਂ ਹੈਗਾ, ਆਪਣਾ ਰਿਸ਼ਤੇਦਾਰ ਹੈ, ਉਹਦੇ ਬੱਚੇ ਲੈ ਗਿਆ ਦੋਵੇਂ।
ਹਾਂ, ਠੀਕ ਆ।
ਉਹ ਕਹਿੰਦਾ ਮੈਂ ਪਾਲਣੇ ਆ ਆਪਣਾ, ਚੱਲ ਤੁਹਾਨੂੰ ਪਤਾ ਵਪਾਰ ਦਾ ਕੰਮ, ਆਪਣਾ ਤਾਂ ਬੱਚਾ ਨਹੀਂ ਪਾਲਦਾ ਕਿਸੇ ਦਾ। ਤੇ ਦੁੱਧ ਦੇ ਥੱਲੇ ਭਾਈ ਇਹਨੇ ਸੱਜਰ ਨੇ ਚਵਾਇਆ ਜੀ। ਹੁਣ ਥੋੜਾ ਜਿਹਾ ਇੱਕ ਤੇ ਟੀਕਾ ਭਰੇ ਨੂੰ ਵੀ ਇਹਨੂੰ ਕੋਈ ਵੀਹ ਪੰਜੀ ਦਿਨ ਮਹੀਨਾ ਆਇਆ ਤਾਂ ਆਪਾਂ ਵੰਡ ਘਟਾਇਆ। ਦੁੱਧ ਇਹਨੇ ਵੀਹ ਤੋਂ ਪਲੱਸ ਚਵਾਇਆ ਜੀ। ਤੇ ਜਰਸੀ ਕ੍ਰਾਸ ਜੇ ਨਸਲ ਜਿਹੜੀ ਹੈ, ਦੁੱਧ ਮੱਝਾਂ ਵਰਗਾ, ਫੈਂਟ ਵੀ ਮਈਆਂ ਵਰਗਾ।
ਓਕੇ। ਦੁੱਧ ਮੱਝਾਂ ਵਰਗਾ। ਠੀਕ ਆ,
ਤੇ ਹੁਣ ਇਹਦੇ ਥੱਲੇ ਚੌਦਾਂ ਪੰਦਰਾਂ ਲੀਟਰ ਹੋਊਗਾ, ਤੇ ਟੀਕਾ ਭਰਿਆ ਹੈਗਾ, ਆਪਾਂ ਗੱਭਣ ਦੀ ਨਹੀਂ ਗਰੰਟੀ ਕੋਈ ਦੇਣੀ, ਆਪਾਂ ਦੁੱਧ ਦੇ ਹਿਸਾਬ ਨਾਲ ਦੇਣੀ ਆ।
ਸਿਆਣੀ ਗੱਲ। ਓਕੇ, ਤੋਰ ਕਰਾਈਏ ਚੈੱਕ ਇਹਦੀ ਵੀ।
ਹਾਂਜੀ ਹਾਂਜੀ, ਲਓ ਜੀ ਜ਼ਰੂਰ ਤੋਰ ਦਿਓ।
ਸੂਆ ਦੂਜਾ?
ਹਾਂਜੀ, ਦੂਜਾ ਚੱਲ ਜਾਈਦਾ, ਬੰਦਾ ਨਹੀਂ ਪੱਕਾ ਰਹਿੰਦਾ ਤੇ ਸੰਭਾਈ ਕਰਕੇ ਡੰਗਰ ਦੇਣ ਪਏ ਆ ਜੀ।
ਹਾਂ,
ਇਹ ਜਿੰਨਾ ਚਿਰ ਤਿੰਨ ਟਾਈਮ ਨਾ ਚਾਹੀਏ ਰੋਕ ਨਹੀਂ ਹੋਣਾ ਦੁੱਧ।
ਵਾਕਿਆ।
ਜੇ ਇਹਦਾ ਟਾਈਮ ਉੱਤੇ ਹੋਵੇ ਫਿਰ ਡੰਗਰ ਔਖਾ ਹੁੰਦਾ।
ਇਹਦੇ ਕੋਲੋਂ ਹੁਣ ਆਪਾਂ ਕਿੰਨਾ ਦੁੱਧ ਚਵਾ ਦੇਣਾ?
ਇਹ ਚੌਦਾਂ ਲੀਟਰ ਦਾ ਵਾਰਾ ਨਾਲੇ ਸੱਤ ਲੀਟਰ ਡੰਗ ਦਾ ਦੁੱਧ।
ਓਕੇ, ਸੱਤ ਕੁ ਲੀਟਰ ਡੰਗ ਦਾ ਹੁਣ ਇਹਦੇ ਕੋਲੇ।
ਤੇ ਜੇ ਇਹ ਫੀਡ ਇਹਨੂੰ ਵੀ ਮੰਨ ਲਓ ਕੋਈ ਰੀਝ ਨਾ ਪਾਵੇ, ਸੇਵਾ ਕਰੇ, ਤੇ ਜਿਹੜਾ ਵਾ ਦੁੱਧ ਇਹਨੇ ਅਠਾਰਾਂ ਤੋਂ ਤਾਂ ਵੀਹ ਦੇ ਆਸ ਪਾਸ ਇਹਨੇ ਸੱਜਣ ਨੇ ਦਿੱਤਾ ਵੀਹ ਬਾਈ ਦੇ।
ਠੀਕ ਆ।
ਹਾਂਜੀ, ਆਪਾਂ ਹਾਜ਼ਰ ਦਾ ਹੀ ਗੱਲ ਕਰਨੀ ਜਿਹੜਾ ਹਾਜ਼ਰ ਆ।
ਆਹੋ, ਇਹ ਤਾਂ ਘਰੇ ਚੋਇਆ ਹੀ ਆ।
ਹਾਂਜੀ ਹਾਂਜੀ, ਇਹ ਤੇ ਆਪਣੀ ਘਰ ਦੀ ਹੈ ਚੀਜ਼।
ਠੀਕ ਹੈ। ਥਣ ਥੁਣ ਚੰਗਾ ਤੇ ਵੰਗਾ ਲਾ ਕੇ ਚੋਣਾ ਇਹਨੂੰ।
ਹਾਂਜੀ ਹਾਂਜੀ, ਵੰਗਾ ਦੋਵੇਂ ਲੈਣੀਆਂ ਜੀ, ਨਿਆਣਾ ਪਾ ਕੇ ਵੰਗਾ ਪਾ ਕੇ।
ਓਕੇ। ਇਹਦਾ ਰੇਟ?
ਬਈ ਰੇਟ ਸੇਮ ਹੀ ਆ,
ਅੱਛਾ, ਦੋਵਾਂ ਦਾ।
ਤੇਤੀ ਹਜ਼ਾਰ ਦੇ ਵਿੱਚ ਪਹੁੰਚ ਇਹਦੀ ਵੀ। ਗੱਡੀ ਆਪਦੀ ਲੈ ਵੇ ਤੀਹ ਦੀ, ਜੋੜਾ ਲਊ ਸੱਠ ਦਾ।
ਠੀਕ ਆ, ਤੀਹ ਦੀ। ਠੀਕ।
ਹਾਂ,
ਸੱਠ ਹਜ਼ਾਰ ਚ ਕਿੰਨਾ ਦੁੱਧ ਦੇਵੇਂਗਾ?
ਸੱਠ ਹਜ਼ਾਰ ਚ ਬਾਈ ਚੌਦਾਂ ਚੌਦਾਂ ਲੀਟਰ ਲਾ ਲੇ ਖਾਈ।
ਤੀਹ ਲੀਟਰ ਦੇ ਹੈਗਾ ਜੀ।
ਬਹੁਤ ਆ ਯਾਰ, ਹਨਾ?
ਹਾਂ ਹਾਂਜੀ ਹਾਂਜੀ,
ਉਵੇਂ ਤਾਂ ਨਹੀਂ ਆਉਣਾ ਇੰਨਾ ਦੁੱਧ।
ਨਹੀਂ ਆਉਣਾ ਨਹੀਂ, ਚਲੋ ਆਪਾਂ ਲੋੜ ਦਾ ਕਰਕੇ ਦੇਣ ਆ ਚੀਜ਼, ਇਹ ਲੋੜ ਵੀ ਕੋਈ ਨਹੀਂ ਆ, ਗੱਲ ਇਹ ਮਜਬੂਰੀ ਆ, ਸਾਹਮਣ ਖਲੋਂਦੇ ਆ। ਹਾਂਜੀ ਹਾਂਜੀ, ਸਾਹਮਣ ਖਲੋਂਦੇ ਆ।
ਸਾਂਭਦੇ ਨਹੀਂ ਪਸ਼ੂ, ਬਾਅਦ ਚ ਆਪ ਬਾਹਰ ਚਲੇ ਜਾਈਦਾ, ਹਨਾ?
ਇਹ ਕੀ ਕਹਿੰਦੇ
ਹਾਂਜੀ ਹਾਂਜੀ,
ਲੈ ਵੀ ਸੱਜਣੋ, ਇਹ ਆ ਪਸ਼ੂ ਵਿਕਰੀ ਵਾਲੇ ਵੀਰ ਹਰਾਂ ਦੇ ਕੋਲੇ। ਸਾਰੀਆਂ ਦਾ ਲੇਖਾ ਜੋਖਾ ਲੈਤਾ ਤੇ ਜਿਹੜਾ ਪਸੰਦ ਆ ਗਿਆ ਕਰਕੇ ਤਸੱਲੀ ਕਰ ਲਿਓ ਖਰੀਦਦਾਰੀ।
ਆ ਗਿਆ ਤੁਹਾਡੇ ਚੱਲ ਕੋਈ ਨਹੀਂ, ਰਹਿਣ ਦੇ, ਠੀਕ ਠੀਕ ਹੈ, ਸ਼ਾਰਟ ਪਾ
ਧੰਨਵਾਦ ਵੀਡੀਓ ਨੂੰ। ਤੇ ਪ੍ਰਤਾਪ ਸ਼ਾਹ, ਇੱਕ ਇਹ ਹੁਣੇ ਉਤਰੀ ਟੈਂਪੂ ਤੋਂ, ਹਨਾ?
ਹਾਂਜੀ ਹਾਂਜੀ, ਹੁਣੇ ਜੀ ਹੁਣੇ।
ਇਹਦਾ ਕੀ ਹਿਸਾਬ ਕਿਤਾਬ ਆ?
ਇਹ ਵੀ ਬਈ ਸੂਈ ਆ ਕੋਈ ਸਾਢੇ ਕੁ ਤਿੰਨਾਂ ਚੌਂ ਮਹੀਨਿਆਂ ਦੀ, ਬੱਚਾ ਨਹੀਂ ਹੈਗਾ, ਮਿਲਦੀ ਭਾੜੇ ਤੇ, ਭੈਣ ਭਰਾਵਾਂ ਦੀ ਗਾੜੀ ਆ।
ਠੀਕ ਆ,
ਤੇ ਸੂਆ ਇਹਦਾ ਪਿਓਰ ਦੂਜਾ, ਬਾਕੀ ਭੈਣ ਭਰਾਵਾਂ ਦੀ ਗਾੜੀ ਆ।
ਓਕੇ,
ਸੂਈ ਚੋਈ ਲੇਟ ਲੂਟ ਜੇ ਸਵੇਰੇ, ਤੇ ਹੁਣ ਇਹ ਬਾਕੀ ਟੈਂਪੂ ਵਾਲਾ ਤੁਹਾਡੇ ਸਾਹਮਣੇ ਲਿਆ।
ਠੀਕ ਆ। ਹਾਂ, ਇਹ ਬਿਲਕੁਲ ਸਾਹਮਣੇ ਆਈ ਹੈ ਵਿਚਾਰੀ, ਸੀਲ ਆ, ਆਉਂਦੀ ਖੜ ਗਈ ਆ।
ਤੇ ਹਾਂਜੀ ਹਾਂਜੀ, ਹਾਂ ਸੀਲ ਸੀ। ਹਾਂ, ਦੁੱਧ ਛੇ ਲੀਟਰ ਜੀ ਪੱਕਾ ਹੈ ਜੀ।
ਛੇ ਲੀਟਰ।
ਹਾਂਜੀ,
ਰੇਟ ਇਹਦਾ ਕੀ ਕਰ ਦਈਏ?
ਰੇਟ ਭਾਜੀ ਇਹਦਾ ਜਾਇਜ਼ ਹੀ ਆ, ਝੋਟੀ ਮੁੰਦਰੀ ਆ, ਜੇ ਕੋਈ ਚਲੋ ਲੈ ਜੂਗਾ ਤੇ ਮੁੱਲ ਆਪਾਂ ਅੰਸਰ ਕੱਟੀ ਵਾਲਾ ਕਰ ਦੇਣਾ ਹੈ।
ਠੀਕ ਆ, ਠੀਕ ਆ।
ਇਹ ਨਹੀਂ ਵੀ ਆਪਾਂ ਸੱਠ ਪੈਂਹਠ ਕਰਨਾ, ਪੂਰੇ ਪੰਜਾਹ ਹਜ਼ਾਰ ਦੇ ਵਿੱਚ ਪਹੁੰਚ ਕਰਨਾ।
ਪੂਰੇ ਪੰਜਾਹ ਹਜ਼ਾਰ ਦੀ ਪਹੁੰਚ ਕਰਦੇ ਆ, ਸੰਤਾਲੀ ਹਜ਼ਾਰ ਦੀ।
ਗੱਡੀ ਆਪਦੀ ਲੈ ਆਵੇ ਤੇ ਸੰਤਾਲੀ ਹਜ਼ਾਰ ਦੀ। ਹਾਂਜੀ,
ਮਹੀਨੇ ਦੀ ਬਣੀ ਜਾਂਦੀ ਕਰ।
ਤੋਰ ਤਾਂ ਦਈਏ ਮੜੀ।
ਆ ਮਹੀਨੇ ਕੁ ਦੀ ਬਣੀ ਵੀ ਉਹਨਾਂ ਦੇ ਕਹਿਣ ਮੁਤਾਬਕ, ਪਰ ਆਪਾਂ ਨਹੀਂ ਕੋਈ ਗਰੰਟੀ ਦਿੰਦੇ ਜੀ, ਆਪਾਂ ਤੇ ਦੁੱਧ ਦੇ ਹਿਸਾਬ ਨਾਲ ਹਾਂ ਕਰਾ ਦਿੰਦੇ ਜੀ ਜ਼ਰੂਰ।
ਠੀਕ ਆ, ਤੋਰ ਕਰਾ ਦਈਏ ਚੈੱਕ। ਸੱਜਣੋ, ਸੂਆ ਦੂਜਾ ਹੀ ਆ, ਨਵੀਂ ਝੋਟੀ ਆ, ਹੁਣੇ ਉਤਰੀ ਇਹ, ਬੇਫਿਕਰ ਹੋ ਜਿਓ।
ਝੋਟੀ ਭਾਜੀ
ਦੁੱਧ ਛੇ ਲੀਟਰ ਆ, ਤਾਂ ਇਹਦੀ ਅੱਡ ਤੋਂ ਵੀਡੀਓ ਬਣਾ ਕੇ ਨਾਲ ਜੋੜਨ ਲੱਗੇ ਆ ਕਿਉਂਕਿ ਲੇਟ ਆਈ ਆ ਥੋੜੀ ਜੀ। ਵੇਖੋ, ਸੰਤਾਲੀ ਹਜ਼ਾਰ ਦੀ ਹੈ ਨਾ
ਹਾਂਜੀ, ਸੰਤਾਲੀ ਦੀ ਉਦਾਂ ਪਹੁੰਚ ਪੰਜਾਹ ਦੀ।
ਪਹੁੰਚ, ਪੰਜਾਹ ਹਜ਼ਾਰ ਦੀ ਜੇ ਕੋਈ ਘਰੇ ਮੰਗਾਉਂਦਾ ਤੇ ਭਾੜੇ ਤੇ ਮਿਲਦੀ ਆ।
ਹਾਂਜੀ ਹਾਂਜੀ, ਪਹਾੜੇ ਦੇ ਜੀ ਤਸੱਲੀ ਕਰਕੇ ਖੜੇ ਆਪਣੇ ਘਰੇ ਭਾਈ।
ਠੀਕ ਆ, ਧੰਨਵਾਦ ਆ ਸੱਜਣੋ ਵੀਡੀਓ ਨੂੰ ਐਂਡ ਤੱਕ ਵੇਖਣ ਲਈ। ਜਿਉਂਦੇ ਵਸਦੇ।